ਆਜੋ ਤੁਹਾਨੂੰ ਨੂਣ ਮਿਰਚਾਂ ਦੀ ਦੁਕਾਨ ਤੇ ਪਟਾਕੇ ਦਿਖਾਈਏ।
ਸੁਣਿਆ ਮੁੰਬਈ ਦਾ ਬਾਦਸ਼ਾਹ ਬਣ ਗਿਆ।
ਮੈਂ ਤਾਂ ਜੰਮਿਆ ਹੀ ਬਾਦਸ਼ਾਹ ਸੀ, ਮੈਨੂੰ ਬਣਨ ਦੀ ਲੋੜ ਨਹੀਂ।
I like it. ਜਿਹੜੀ ਅੱਜ ਆਪਾਂ ਗੇਮ ਖੇਡਣ ਜਾ ਰਹੇ ਹਾਂ, ਜਿਹਦੇ ਚ ਮੈਂ ਜਿੱਤ ਗਿਆ ਤਾਂ ਤੈਨੂੰ ਉਹੀ ਕਰਨਾ ਪੈਣਾ ਜੋ ਮੈਂ ਕਹੂੰਗਾ।
ਤੇ ਜੇ ਮੈਂ ਜਿੱਤ ਗਿਆ?
ਫਿਰ ਆ ਪਈ ਹੈ ਬੰਦੂਕ ਤੇ ਮੇਰਾ ਮੱਥਾ, ਗੋਲੀ ਮਾਰ ਦੀਂ।
ਚੱਲ।
ਦੇਖੀ ਜਾਇਓ।
ਐਵੇਂ ਨਹੀਂ ਮੈਨੂੰ ਕੌਂਡਾ ਰੈਡੀ ਕਹਿੰਦੇ।
ਦੱਸ ਕੀ
ਆਹ ਦੇਖ ਲਓ, ਕੌਂਡਾ ਰੈਡੀ। ਸਾਲੇ ਭੈਣ ਦਾ, ਹੁਣ ਦੇਖਿਓ ਤੇ ਦੇਖੀ ਜਾਇਓ ਤੁਸੀਂ, ਇਹ ਗੱਲ ਚੱਕ ਕੇ ਪਤਾ ਨਹੀਂ ਕਿੱਥੋਂ ਦੀ ਕਿੱਥੇ ਮਾਰਨਗੇ। ਇਹਦੀ ਕੋਈ ਫਿਲਮ ਆਉਣੀ ਹੋਣੀ ਹੈਗੀ ਜਾਂ ਕੋਈ ਗੀਤ ਆਉਂਦਾ ਆਉਂਦਾ ਹੋਣਾ, ਉਹਦੀ ਪ੍ਰਮੋਸ਼ਨ ਲਈ ਆਇਆ ਇਹ।
ਕਰਨਾ ਫਿਰ?
ਮੈਂ ਸੁਣਿਆ ਤੂੰ ਕਿਸੇ ਤੋਂ ਡਰਦਾ ਨਹੀਂ। 24 ਨਵੰਬਰ ਨੂੰ ਗੁੜੀਆ ਫਿਲਮ ਰਿਲੀਜ਼ ਹੋ ਰਹੀ ਹੈ, ਤੈਨੂੰ ਥੀਏਟਰ 'ਚ ਜਾ ਕੇ ਦੇਖਣੀ ਪਊ।
ਕਿਉਂ?
ਪਰ ਮੇਰੀ ਇੱਕ ਸ਼ਰਤ ਹੈ।
ਹੈਗਾ ਨੂਣ ਮਿਰਚਾਂ ਦੀ ਦੁਕਾਨ ਤੇ ਪਟਾਕੇ।
ਗੁੜੀਆ ਫਿਲਮ? ਉਸ 'ਚ ਤਾਂ ਮੈਂ ਹੀ ਹੀਰੋ ਹਾਂ।
ਕਿਆ? ਉਹ ਦਰਅਸਲ ਮੇਰਾ ਹੀਰੋਇਨ ਵੱਲ ਜ਼ਿਆਦਾ ਧਿਆਨ ਰਹਿੰਦਾ। ਉਹਦਾ ਤਾਂ ਟ੍ਰੇਲਰ ਹੀ ਬਹੁਤ ਸੋਹਣਾ।
ਮੇਰਾ ਸਾਲਾ।
ਉਹ ਤਾਂ ਸਭ ਨੂੰ ਦੇਖ ਕੇ ਆਉਣੀ ਚਾਹੀਦੀ ਹੈ।
ਤੂੰ ਦੱਸ, ਟਿਕਟ ਬੁੱਕ ਕੀਤੀ ਹੈ ਕਿ ਨਹੀਂ?
ਅਸੀਂ ਤਾਂ ਐਡਵਾਂਸ ਬੁਕਿੰਗ ਕਰ ਰੱਖੀ
ਪਤਾ ਕਿਹਦੇ ਵਰਗਾ ਇਹ? ਉਹ ਨਹੀਂ ਕਹਿੰਦਾ ਜਿਹੜਾ ਕਦੀ ਵਿੱਚ ਪਵਾਇਆ ਈ, ਉਹ ਇਹ ਸਾਲਾ।
ਹੈ। ਉਹਦੀਆਂ ਤਾਂ ਟਿਕਟਾਂ ਵੀ ਅਸੀਂ ਉਹ ਬਲੈਕ 'ਚ ਵੇਚਣੀ ਹੈ। ਉਹਦੇ 'ਚ ਤਾਂ ਭੂਤ ਏ ਬਹੁਤ ਡਰਾਉਣਾ ਹੈ।
ਮੇਰੀ ਫਿਲਮ ਬਾਰੇ ਮੈਨੂੰ ਦੱਸੀ ਜਾ ਰਿਹਾ। ਆ ਜੀ ਫਿਰ।